ਫਤਿਹ ਅਰਜ਼ ਕਰਦੇ ਹਾਂ ਜੀ ਸਾਰਿਆਂ ਨੂੰ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਚੱਲਿਆ ਅਭਿਜੋਤ ਸਾਈਕਲ ਚੱਕ ਕੇ ਤੇ ਪਹੁੰਚ ਗਿਆ ਜਿੰਮ ਵਿੱਚ। ਆਪਾਂ ਗੱਲ ਕਰਦੇ ਹਾਂ। ਕਹਿੰਦਾ, ਚੜ੍ਹਦਾ ਸੂਰਜ ਅਤੇ ਦੌੜਦੇ ਘੋੜੇ ਦੀਆਂ ਤਸਵੀਰਾਂ ਕੰਧਾਂ 'ਤੇ ਲਾਉਣ ਨਾਲ ਕਦੇ ਕੋਈ ਤਰੱਕੀ ਨਹੀਂ ਕਰਦਾ। ਤਰੱਕੀ ਕਰਨ ਲਈ ਸੂਰਜ ਚੜ੍ਹਨ ਤੋਂ ਪਹਿਲਾਂ ਉੱਠ ਕੇ ਘੋੜੇ ਵਾਂਗ ਦੌੜਨਾ ਪੈਂਦਾ, ਤਾਂ ਜਾ ਕੇ ਕਿਤੇ ਤਰੱਕੀਆਂ ਮਿਲਦੀਆਂ ਨੇ। ਤੇ ਸੋ ਦੋਸਤੋ, ਅਗਲੇ ਆਪਾਂ ਬਲੌਗ ਦੇ ਵਿੱਚ ਦਿਖਾਵਾਂਗੇ ਪੂਰਾ ਅਭਿਜੋਤ ਦਾ ਛੁੱਟੀਆਂ ਦਾ ਪ੍ਰੋਸੈਸ ਕਿਸ ਤਰ੍ਹਾਂ ਦਾ ਲੰਘਿਆ। ਤੇ ਫਿਲਹਾਲ ਇਹੀ ਸੀ ਵੀ ਬੱਚਿਆਂ ਨੂੰ ਛੁੱਟੀਆਂ ਦੇ ਦੌਰਾਨ ਇਸ ਤਰ੍ਹਾਂ ਦੇ ਸਿਸਟਮ ਵਿੱਚ ਉਲਝਾਓ। ਅਵੀ ਪੂਰੀਆਂ ਛੁੱਟੀਆਂ ਦੇ ਵਿੱਚ ਬਸ ਇਸੇ ਕੰਮ ਦੇ ਵਿੱਚ ਉਲਝਿਆ ਰਿਹਾ ਤੇ ਸਰੀਰ ਦੀ ਫਿਟਨੈਸ ਕਰਦਾ ਰਿਹਾ। ਪਹਿਲਾਂ ਸਾਈਕਲਿੰਗ ਚਲਾਉਣੀ, ਫਿਰ ਜਿੰਮ ਦੇ ਵਿੱਚ ਪਹੁੰਚ ਕੇ ਐਕਸਰਸਾਈਜ਼ ਕਰਨੀ ਤੇ ਐਸੇ ਤਰ੍ਹਾਂ ਇਹਦੀਆਂ ਛੁੱਟੀਆਂ ਜਿਹੜੀਆਂ ਬਤੀਤ ਹੋਈਆਂ। ਫਤਿਹ ਹੈ ਜੀ।